ਪੰਜਾਬ ਸਰਕਾਰ ਵੱਲੋਂ ਪਟਿਆਲਾ ਸਰਹੰਦ ਮਾਰਗ ਫੋਰ ਲੇਨਿੰਗ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। 22 ਕਿਲੋਮੀਟਰ ਲੰਬੇ ਇਸ ਮਾਰਗ ਨੂੰ ਚੌੜਾ ਕਰਨ ਦੀ ਕੀਮਤ 7392 ਪੂਰਨ ਵਿਕਸਿਤ ਅਤੇ ਕਰੀਬ 20,000 ਵਿਚਕਾਰਲੇ ਆਕਾਰ ਦੇ ਦਰੱਖਤਾਂ ਨੂੰ ਕੱਟ ਕੇ ਚੁਕਾਈ ਜਾਵੇਗੀ। ਨਿਰਮਾਣ ਲਾਗਤ ਤਾਂ ਇਸ ਤੋਂ ਵੱਖਰੀ ਹੈ ਹੀ। ਪੂਰਨ ਵਿਕਸਿਤ ਦਰੱਖਤਾਂ ਵਿੱਚ 1176 ਟਾਹਲੀ ਦੇ, 1850 ਅਰਜਨ, 1413 ਤੂਤ, 1101 ਸਫੈਦਾ ਅਤੇ 33 ਪਿੱਪਲ ਹਨ। ਇਸ ਵਿਰੁੱਧ ਇੱਕ civil society public action committee Mattewala, Sutlej ਅਤੇ ਬੁੱਢਾ ਦਰਿਆ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਦਰਵਾਜ਼ਾ ਖੜਕਾ ਦਿੱਤਾ ਹੈ, ਜਿਨ੍ਹਾਂ ਪੰਜਾਬ ਦੇ ਚੀਫ ਸੈਕਟਰੀ ਸਣੇ ਸਾਰੇ ਸੰਬੰਧਿਤ ਵਿਭਾਗੀ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਉਹ 17 ਅਕਤੂਬਰ ਤੱਕ ਨਿਰਧਾਰਤ ਅਗਲੀ ਪੇਸ਼ੀ ਤੋਂ ਪਹਿਲਾਂ ਆਪਣਾ ਜਵਾਬ ਦਾਖਲ ਕਰਨ। ਸਰਕਾਰ ਨੇ ਆਖਿਆ ਸੀ ਕਿ ਉਹ ਕੱਟੇ ਦਰੱਖਤਾਂ ਬਦਲੇ ਹੁਸ਼ਿਆਰਪੁਰ ਅਤੇ ਰੋਪੜ ਜ਼ਿਲ੍ਹਿਆਂ ਵਿੱਚ ਬੂਟੇ ਲਾਵੇਗੀ। ਪਟੀਸ਼ਨਕਰਤਾ ਕਪਿਲ ਦੇਵ ਅਤੇ ਅਮਨਦੀਪ ਸਿੰਘ ਬੈਂਸ ਨੇ ਆਖਿਆ ਹੈ ਕਿ ਦਰੱਖਤ ਕੱਟਣ ਵਾਲੀ ਥਾਂ ਤੋਂ ਹੁਸ਼ਿਆਰਪੁਰ 180 ਕਿਲੋਮੀਟਰ ਅਤੇ ਰੋਪੜ 75 ਕਿਲੋਮੀਟਰ ਦੂਰ ਹੈ, ਜਦਕਿ ਇੰਡੀਅਨ ਰੋਡ ਕਾਂਗਰਸ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇਹ ਕੰਮ ਦਰੱਖਤ ਕੱਟੇ ਜਾਣ ਦੇ ਖੇਤਰ ਦੇ 10 ਕਿਲੋਮੀਟਰ ਦੇ ਅੰਦਰ ਹੀ ਹੋਣਾ ਚਾਹੀਦਾ ਹੈ। ਦੋਸਤੋ, ਨੈਸ਼ਨਲ ਫਾਰੈਸਟ ਪਾਲਿਸੀ ਮੁਤਾਬਕ ਜ਼ਮੀਨ ਦੇ 1/3 ਖੇਤਰ ਭਾਵ 33% ਖੇਤਰ ਵਿੱਚ ਦਰੱਖਤ ਹੋਣੇ ਚਾਹੀਦੇ ਨੇ, ਜਦਕਿ ਪੰਜਾਬ ਵਿੱਚ ਇਹ ਖੇਤਰ ਸਿਰਫ 6.12% ਹੀ ਹੈ। ਬਹੁਤੀਆਂ ਪ੍ਰਜਾਤੀਆਂ ਦੇ ਦਰੱਖਤ ਵਿਕਸਿਤ ਹੋਣ ਲਈ 15 ਤੋਂ 30 ਸਾਲ ਦਾ ਸਮਾਂ ਲੈ ਲੈਂਦੇ ਨੇ ਅਤੇ ਕੁਝ 40 ਤੋਂ 100 ਸਾਲ ਤੱਕ ਦਾ। ਪਿੱਪਲ ਦਾ ਦਰੱਖਤ 900 ਤੋਂ 1500 ਸਾਲ ਤੱਕ ਜਿਉਂਦਾ ਰਹਿੰਦਾ ਹੈ। ਕਈਆਂ ਥਾਵਾਂ 'ਤੇ ਤਾਂ ਇਹ 2,500 ਤੋਂ 3000 ਸਾਲ ਤੱਕ ਜਿਉਂਦੇ ਦੇਖੇ ਗਏ ਨੇ। ਜਿਹੜੇ ਦਰੱਖਤ ਅੱਜ ਕੱਟੇ ਜਾ ਰਹੇ ਨੇ, ਉਹ ਸਾਡੇ ਬਹੁਤਿਆਂ ਦੇ ਜੀਵਨ 'ਚੋਂ ਮਨਫੀ ਹੋ ਜਾਣਗੇ, ਕਿਉਂਕਿ ਪਹਿਲੀ ਗੱਲ ਤਾਂ ਉਹਨਾਂ ਨੂੰ ਇਸ ਉਮਰ ਤੱਕ ਪੁੱਜਣ ਲਈ ਸਮਾਂ ਲੱਗੇਗਾ ਅਤੇ ਦੂਜੀ ਗੱਲ ਇਹ ਕਿ ਜ਼ਰੂਰੀ ਨਹੀਂ ਕਿ ਜਿੰਨੇ ਦਰੱਖਤ ਅੱਜ ਕੱਟੇ ਜਾਣਗੇ, ਉਹਨਾਂ ਬਦਲੇ ਵਿੱਚ ਲਾਏ ਗਏ ਦਰੱਖਤ ਉਨੀ ਹੀ ਗਿਣਤੀ ਵਿੱਚ ਪੈਦਾ ਹੋ ਜਾਣਗੇ। ਅੱਜ ਕੱਲ੍ਹ ਪੈ ਰਹੀ ਗਰਮੀ ਸਾਹ ਲੈਣਾ ਔਖਾ ਕਰ ਰਹੀ ਹੈ, ਪਰ ਏਅਰ ਕੰਡੀਸ਼ਨਾਂ 'ਚ ਬੈਠੇ ਉਹਨਾਂ ਲੋਕਾਂ ਨੂੰ ਇਸ ਦਾ ਕੋਈ ਬਹੁਤਾ ਅਨੁਭਵ ਨਹੀਂ ਹੁੰਦਾ ਜੋ ਦਰੱਖਤਾਂ ਦੇ ਉਜਾੜੇ ਦੀ ਕੀਮਤ 'ਤੇ ਵਿਕਾਸ ਕਾਰਜਾਂ ਦੀ ਗੱਲ ਕਰਦੇ ਨੇ। ਹੁਣ ਸਾਡੇ ਸਾਹਮਣੇ ਸਵਾਲ ਇਹ ਹੈ, ਕੀ ਸਾਨੂੰ ਵਿਕਾਸ ਕਾਰਜ ਨਹੀਂ ਕਰਨੇ ਚਾਹੀਦੇ? ਨਿਰਸੰਦੇਹ ਸਾਡਾ ਜਵਾਬ ਹੋਵੇਗਾ ਕਿ ਜ਼ਰੂਰ ਹੋਣੇ ਚਾਹੀਦੇ ਨੇ, ਪਰ ਕੁਦਰਤ ਨਾਲ ਇਸ ਤਰ੍ਹਾਂ ਛੇੜਛਾੜ ਕਰਕੇ ਨਹੀਂ। ਤਾਂ ਫਿਰ ਸਾਡੇ ਸਾਹਮਣੇ ਰਸਤਾ ਕੀ ਹੈ? ਇਸ ਦਾ ਜਵਾਬ ਦਰੱਖਤਾਂ ਨੂੰ ਕੱਟਣਾ ਨਹੀਂ ਹੈ, ਬਲਕਿ ਉਹਨਾਂ ਨੂੰ ਜੜ੍ਹੋਂ ਪੁੱਟ ਕੇ ਕਿਸੇ ਹੋਰ ਯੋਗ ਥਾਂ 'ਤੇ ਲਾਉਣਾ ਹੈ। ਇਸ ਲਈ ਲੋਕਾਂ ਦੀਆਂ ਨਿੱਜੀ ਥਾਵਾਂ 'ਤੇ ਵੀ ਇਹਨਾਂ ਨੂੰ ਜੜ੍ਹਾਂ ਸਮੇਤ ਲਾਇਆ ਜਾ ਸਕਦਾ ਹੈ ਅਤੇ ਹੋਰ ਸਰਕਾਰੀ ਖਾਲੀ ਥਾਵਾਂ 'ਤੇ ਵੀ। ਦਰੱਖਤਾਂ ਨੂੰ ਇੱਕ ਥਾਂ ਜੜ੍ਹੋਂ ਪੁੱਟ ਕੇ ਦੂਜੀ ਥਾਂ ਜੜ੍ਹ ਸਮੇਤ ਲਾਉਣ ਵਾਲੀਆਂ ਮਸ਼ੀਨਾਂ ਮੌਜੂਦ ਨੇ। ਕੋਈ ਵੀ ਮਸ਼ੀਨ ਬਿਨਾਂ ਉਦੇਸ਼ ਨਹੀਂ ਬਣਾਈ ਜਾਂਦੀ। ਅੱਜ ਅਨੇਕਾਂ ਲੋਕ ਆਪਣੇ ਮਨਪਸੰਦ ਦਰੱਖਤਾਂ ਨੂੰ ਆਪਣੇ ਨੇੜੇ ਅਤੇ ਆਪਣੀਆਂ ਥਾਵਾਂ 'ਤੇ ਦੇਖਣਾ ਚਾਹੁੰਦੇ ਨੇ। ਜੇਕਰ ਅਸੀਂ ਆਪਣੇ ਖਿੱਤੇ ਦੀ ਹੀ ਗੱਲ ਕਰੀਏ ਤਾਂ ਟਾਹਲੀ ਤੇ ਪਿੱਪਲ ਦੇ ਦਰੱਖਤ ਤਾਂ ਲਾਏ ਹੀ ਜਾ ਸਕਦੇ ਹਨ। ਸਫੈਦਾ ਤਾਂ ਪਾਣੀ ਦਾ ਦੁਸ਼ਮਣ ਹੈ, ਇਸ ਦੀ ਗੱਲ ਕਰਨ ਦੀ ਬਹੁਤੀ ਜ਼ਰੂਰਤ ਵੀ ਨਹੀਂ।
ਦਰਖਤਾਂ ਨੂੰ ਜੜ੍ਹੋਂ ਪੁੱਟ ਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਲਾਉਣ ਦਾ ਖਰਚਾ ਦਰਖਤ ਦੀ ਉਮਰ ਅਤੇ ਆਕਾਰ ਦੇ ਆਧਾਰਿਤ ਹੁੰਦਾ ਹੈ। ਇਹ 10,000 ਤੋਂ 90,000 ਰੁਪਏ ਤੱਕ ਪੈਂਦਾ ਹੈ। ਪਰ ਇਹ ਕੀਮਤ ਵਾਤਾਵਰਣ ਦੇ ਨੁਕਸਾਨ ਦੇ ਮੁਕਾਬਲੇ ਤੇ ਬਹੁਤੀ ਨਹੀਂ। ਦਿੱਲੀ, ਹੈਦਰਾਬਾਦ, ਬੈਂਗਲੁਰੂ ਅਤੇ ਸਾਡੇ ਨੇੜੇ ਚੰਡੀਗੜ੍ਹ ਵਿੱਚ ਇਸ ਦੀਆਂ ਮਿਸਾਲਾਂ ਮੌਜੂਦ ਹਨ। ਜੇਕਰ ਇਹੀ ਕੰਮ ਸਰਕਾਰੀ ਪੱਧਰ ਤੇ ਕੀਤਾ ਜਾਵੇ ਤਾਂ ਇਹ ਵਪਾਰਕ ਫਰਮਾਂ ਦੇ ਮੁਕਾਬਲੇ ਕਿਤੇ ਘੱਟ ਹੋਵੇਗਾ। ਭਾਵੇਂ ਇਹ ਰੁੱਖਾਂ ਦੀ ਅੰਨ੍ਹੇਵਾਹ ਕਟਾਈ ਦਾ ਮੁਕਾਬਲਾ ਤਾਂ ਨਹੀਂ ਕਰ ਸਕਦੀ, ਪਰ ਜੇਕਰ ਇਸ ਨੂੰ ਅਪਣਾ ਲਿਆ ਜਾਵੇ ਤਾਂ ਭਵਿੱਖ ਵਿੱਚ ਵਾਤਾਵਰਣ ਨੂੰ ਸਾਂਭੀ ਰੱਖਣ ਵਿੱਚ ਕਾਫੀ ਸਹਾਇਤਾ ਮਿਲੇਗੀ।